ਇਧਰ ਪੰਜਾਬ ਦੇ ਵਿੱਚ ਕੈਂਸਰ ਦੇ ਨਾਲ ਰੋਜ਼ਾਨਾ ਅੱਠ ਲੋਕਾਂ ਦੀ ਮੌਤ ਹੋ ਰਹੀ ਹੈ। ਦੱਸਦੇ ਕਿ ਸੀਚੇਵਾਲ ਨੇ Rajya Sabha ਦੇ ਵਿੱਚ ਇਹ ਪੰਜਾਬ ਦੇ ਅੰਕੜੇ ਜਿਹੜੇ ਨੇ ਉਹ ਪੇਸ਼ ਕੀਤੇ ਨੇ। ਤਾਂ ਪੰਜਾਬ ਦੇ ਵਿੱਚ ਲਗਾਤਾਰ ਕੈਂਸਰ ਫੈਲਦਾ ਜਾ ਰਿਹਾ ਹੈ। ਉਹਨਾਂ ਨੇ ਅੰਕੜੇ ਪੇਸ਼ ਕਰਦਿਆਂ ਚਿੰਤਾ ਵੀ ਜ਼ਾਹਿਰ ਕੀਤੀ ਹੈ। ਤਾਂ ਪੰਜਾਬ ਦੇ ਵਿੱਚ ਰੋਜ਼ ਅੱਠ ਔਰਤਾਂ ਦੀ ਜ਼ਿੰਦਗੀ ਖਤਮ ਕਰ ਰਿਹਾ ਹੈ ਕੈਂਸਰ। ਖਾਸ ਤੌਰ ਤੇ ਪਾਰਟਿਕੂਲਰ ਉਹਨਾਂ ਨੇ ਔਰਤਾਂ ਦਾ ਜ਼ਿਕਰ ਕੀਤਾ ਹੈ। ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਕੈਂਸਰ ਦੇ ਕਾਰਨ ਸੂਬੇ 'ਚ ਸਤਾਈ ਸੌ ਔਰਤਾਂ ਦੀ ਮੌਤ ਹੋ ਗਈ ਹੈ। ਉਹਨਾਂ ਨੇ ਕਿਹਾ, ਦੋ ਹਜ਼ਾਰ ਇੱਕੀ 'ਚ ਅੰਕੜਾ ਪੇਸ਼ ਕੀਤਾ, ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਦੋ ਸੌ ਨੜਿਨਵੇਂ ਔਰਤਾਂ ਦੀ ਮੌਤ ਹੋਈ ਹੈ। ਇਹ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਛਾਤੀ ਦੇ ਕੈਂਸਰ ਦੇ ਕਾਰਨ ਇਕਹੱਤਰ ਸੌ ਇਕਾਸੀ ਇਕਹੱਤਰ ਸੌ ਛਿਆਸੀ ਔਰਤਾਂ ਦੀ ਜਾਨ ਚਲੀ ਗਈ ਹੈ। ਤਾਂ ਕੈਮੀਕਲ ਦੀ ਜਿਹੜੀ ਹੈ ਹੋ ਰਹੀ ਵੱਧ ਵਰਤੋਂ ਦੇ ਕਾਰਨ ਇਹ ਜਾਨ ਦਾ ਖਤਰਾ ਬਣਿਆ ਹੋਇਆ। ਉਹਨਾਂ ਨੇ ਕਿਹਾ, ਔਰਤਾਂ ਦੇ ਲਈ ਕੈਂਸਰ ਦਾ ਇਲਾਜ ਮੁਫਤ ਕਰਨ ਸਰਕਾਰਾਂ, ਗਰੀਬ ਪਰਿਵਾਰਾਂ ਨੂੰ ਇਲਾਜ ਦੇ ਲਈ ਦੱਸੀਏ ਕਿ ਪੰਜਾਹ ਫੀਸਦੀ ਸਬਸਿਡੀ ਮਿਲੇ, ਇਹ ਵੀ ਉਹਨਾਂ ਨੇ ਮੰਗ ਰੱਖੀ ਹੈ। ਤਾਂ ਪਹਿਲ ਦੇ ਆਧਾਰ ਤੇ ਔਰਤਾਂ ਦੀ ਸਿਹਤ ਦੀ ਰੱਖਿਆ ਹੋਵੇ, ਔਰਤ ਹੀ ਸਮਾਜ ਅਤੇ ਪਰਿਵਾਰ ਦੀ ਨਿਰਮਾਤਾ ਹੈ। ਤਾਂ ਸੰਤ ਸੀਚੇਵਾਲ ਦੇ ਵੱਲੋਂ, ਜੋ Rajya Sabha ਮੈਂਬਰ ਨੇ, ਉਹਨਾਂ ਨੇ ਅੰਕੜੇ ਪੇਸ਼ ਕੀਤੇ ਨੇ।
ਪੰਜਾਬ ਵਿੱਚ ਕੈਂਸਰ ਤੋਂ ਪੀੜਤ ਔਰਤਾਂ ਦੇ ਮਾਮਲੇ ਤੇਜ਼ੀ ਨਾਲ ਵਧ ਰਹੇ ਹਨ, ਜੋ ਚਿੰਤਾਜਨਕ ਸਥਿਤੀ ਦਰਸਾਉਂਦੇ ਹੈ। ਇਸੇ ਸਦਨ ਵਿੱਚ ਮਾਣਯੋਗ ਮੰਤਰੀ ਜੀ ਵੱਲੋਂ ਪੰਜਾਬ ਵਿੱਚ ਕੈਂਸਰ ਨਾਲ ਪੀੜਤ ਔਰਤਾਂ ਦੀ ਮੌਤ ਬਾਰੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਗਈ ਹੈ। ਸਾਲ ਦੋ ਹਜ਼ਾਰ ਪੱਚੀ ਦੌਰਾਨ ਪੰਜਾਬ ਵਿੱਚ ਦੋ ਹਜ਼ਾਰ ਸੱਤ ਸੌ ਕਰੀਬ ਦੇ ਕਰੀਬ ਔਰਤਾਂ ਦੀ ਮੌਤ ਕੈਂਸਰ ਨਾਲ ਹੋਈ ਹੈ, ਜਿਹੜਾ ਔਸਤਨ ਹਰ ਦਿਨ ਅੱਠ ਔਰਤਾਂ ਦੀ ਜਾਨ ਦਾ ਕਾਰਨ ਬਣ ਰਿਹਾ।
ਅੱਗੇ ਵਧਾਂਗੇ। ਉਧਰ ਰਾਖੀ ਸਾਵੰਤ ਦੇ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਤੇ ਗੰਭੀਰ ਇਲਜ਼ਾਮ ਨੇ। ਕਪਿਲ ਸ਼ਰਮਾ ਦੇ ਕੈਫੇ ਤੇ ਕਿਸੇ ਗੈਂਗਸਟਰ ਨੇ ਇਹ ਫਾਇਰਿੰਗ ਨਹੀਂ ਕਰਾਈ ਹੈ, ਇਹ ਰਾਖੀ ਸਾਵੰਤ ਦਾ ਕਹਿਣਾ ਹੈ। ਕਪਿਲ ਨੇ ਆਪਣੇ ਕੈਫੇ ਨੂੰ ਮਸ਼ਹੂਰ ਕਰਨ ਦੇ ਲਈ ਖੁਦ ਇਹ ਡਰਾਮਾ ਜਿਹੜਾ ਹੈ ਰਚਿਆ ਹੈ। ਰੈਸਟੋਰੈਂਟ ਨੂੰ ਹਿੱਟ ਕਰਵਾਉਣ ਤੇ ਪਬਲਿਸਿਟੀ ਦੇ ਲਈ ਖੁਦ ਇਹ ਗੋਲੀਆਂ ਚਲਵਾਈਆਂ ਨੇ। ਰਾਖੀ ਸਾਵੰਤ ਦਾ ਇਹ ਦਾਅਵਾ ਹੈ ਔਰ ਕਿ ਸਾਡੇ ਲਾਰੈਂਸ ਭਰਾ ਦੇ ਬੰਦੇ ਇੰਨੇ ਵਿਹਲੇ ਬੈਠੇ ਨੇ, ਉਹਨਾਂ ਨੇ ਇਸ ਤਰੀਕੇ ਦੀ ਸਟੇਟਮੈਂਟ ਦਿੱਤੀ ਹੈ। ਉਹ ਕਪਿਲ ਸ਼ਰਮਾ ਤੇ ਗੋਲੀਆਂ ਚਲਵਾਉਣਗੇ ਤਾਂ ਆਪਣੇ ਰੈਸਟੋਰੈਂਟ ਨੂੰ ਹਿੱਟ ਬਣਾਉਣ ਦੇ ਲਈ ਕੈਨੇਡਾ ਦੇ ਵਿੱਚ ਪ੍ਰਚਾਰ ਕਰੋ। ਉਹਨਾਂ ਨੇ ਕਿਹਾ, ਰਾਖੀ ਨੇ ਕਿਹਾ, ਤਾਂ ਤੁਸੀਂ ਸਾਡੇ ਭਰਾ ਨੂੰ ਕਿਉਂ ਬਦਨਾਮ ਕਰ ਰਹੇ ਹੋ? ਜ਼ਿਕਰ ਖਾਸ ਹੈ, ਰਾਖੀ ਸਾਵੰਤ ਲਾਰੈਂਸ ਗੈਂਗ ਨੂੰ ਭਰਾ ਦੱਸ ਰਹੇ ਨੇ। ਉਹਨਾਂ ਕਿਹਾ ਕਿ ਤੁਸੀਂ ਲਾਰੈਂਸ ਗੈਂਗ ਨੂੰ ਕਿਉਂ ਬਦਨਾਮ ਕਰ ਰਹੇ ਹੋ? ਕੀ ਤੁਹਾਨੂੰ ਨਹੀਂ ਲੱਗਦਾ ਕਿ ਇਹ ਸਸਤੀ ਪਬਲਿਸਿਟੀ ਹੈ? ਤਾਂ ਰਾਖੀ ਸਾਵੰਤ ਦੇ ਜ਼ਿਕਰ ਕੀਤਾ ਜਾਵੇ, ਸਮੇਂ-ਸਮੇਂ ਤੇ ਉਹਨਾਂ ਦੇ ਵੱਲੋਂ ਇਸ ਤਰੀਕੇ ਦੀਆਂ ਸਟੇਟਮੈਂਟਸ, ਕਈ ਅਜਿਹੇ ਉਹਨਾਂ ਦੇ ਵੱਲੋਂ ਬਿਆਨ ਜਿਹੜੇ ਨੇ ਉਹ ਚਰਚਾ ਦੇ ਵਿੱਚ ਰਹਿੰਦੇ ਨੇ ਔਰ ਅਕਸਰ ਹੀ ਇਸ ਨੂੰ ਲੈ ਕੇ ਜਿਹੜਾ ਹੈ ਉਹ ਕਈ ਤਰ੍ਹਾਂ ਦੀਆਂ ਸਟੇਟਮੈਂਟਸ ਵੀ ਆਉਂਦੀਆਂ ਨੇ ਜਦੋਂ ਰਾਖੀ ਇਸ ਤਰੀਕੇ ਦੇ ਬਿਆਨ ਦਿੰਦੇ ਨੇ। ਹਾਲਾਂਕਿ ਹੁਣ ਰਾਖੀ ਨੇ ਇਹ ਜਿਹੜਾ ਬਿਆਨ ਦਿੱਤਾ ਹੈ ਉਹ ਕਪਿਲ ਸ਼ਰਮਾ ਦੇ ਕੈਫੇ ਤੇ ਜੋ ਫਾਇਰਿੰਗ ਹੋਈ ਸੀ ਉਸ ਨੂੰ ਲੈ ਕੇ ਦਿੱਤਾ ਹੈ।
ਅੱਗੇ ਵਧਦੇ ਹਾਂ, ਉਧਰ ਨਰਿੰਦਰ ਕੌਰ ਭਰਾਜ ਦੇ ਬੀਜੇਪੀ ਤੇ ਆਪਰੇਸ਼ਨ ਲੋਟਸ ਦੇ ਇਲਜ਼ਾਮਾਂ ਨੂੰ ਸਿਆਸੀ ਪਾਰਾ ਆਸਮਾਨੀ ਚੜਿਆ ਹੋਇਆ ਹੈ ਔਰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਖੁਦ ਤੇ ਲੱਗੇ ਇਲਜ਼ਾਮਾਂ ਨੂੰ ਰੱਦ ਕਰ ਦਿੱਤਾ, ਪਰ ਭਰਾਜ ਆਪਣੇ ਸਟੈਂਡ ਤੇ ਬਰਕਰਾਰ ਨੇ। ਤਾਂ ਉਧਰ ਬੀਜੇਪੀ ਦੀ ਗੱਲ ਕੀਤੀ ਜਾਏ, ਆਗੂਆਂ ਨੇ ਭਰਾਜ ਨੂੰ ਨਾਮ ਦੱਸਣ ਤੇ ਕਾਰਵਾਈ ਦੀ ਚੇਤਾਵਨੀ, ਨਾਮ ਨਾ ਦੱਸਣ ਤੇ ਕਾਰਵਾਈ ਦੀ ਚੇਤਾਵਨੀ ਦੇ ਦਿੱਤੀ ਹੈ।
ਤੇ ਉਹ ਚਾਹੁੰਦੇ ਨੇ ਕਿ ਮੈਂ ਸੰਗਰੂਰ ਤੋਂ, ਮੈਨੂੰ ਉਹਨਾਂ ਨੇ ਆਫਰ ਵੀ ਕੀਤੀ ਹੈ ਕਿ ਸੰਗਰੂਰ ਤੋਂ ਜਿਹੜੀ ਭਾਜਪਾ ਦੀ ਜਿਹੜੀ ਟਿਕਟ ਹੈ ਤੁਹਾਨੂੰ ਦਿੱਤੀ ਜਾਣੀ ਆ।
ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਦੇ ਇਸ ਬਿਆਨ ਨੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ 'ਚ ਆਪਰੇਸ਼ਨ ਲੋਟਸ ਦਾ ਜਿੰਨ ਕੱਢ ਦਿੱਤਾ, ਜਿਸ ਨੂੰ ਲੈ ਕੇ ਉਹਨਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਇਲਜ਼ਾਮ ਲਗਾਏ ਕਿ ਉਹਨਾਂ ਨਾਲ ਸੰਪਰਕ ਕਰਕੇ ਸੰਗਰੂਰ ਤੋਂ ਟਿਕਟ ਦੇਣ ਦਾ ਲਾਲਚ ਦਿੱਤਾ ਗਿਆ। ਇਹਨਾਂ ਇਲਜ਼ਾਮਾਂ ਨੂੰ ਲੈ ਕੇ ਸਿਆਸੀ ਘਮਸਾਨ ਛਿੜ ਗਿਆ। ਖੁਦ ਨਾਇਬ ਸੈਣੀ ਨੇ ਇਲਜ਼ਾਮ ਲਗਾਏ ਕਿ ਭਰਾਜ ਝੂਠ ਬੋਲ ਰਹੇ ਨੇ, ਆਮ ਆਦਮੀ ਪਾਰਟੀ ਕਾਂਗਰਸ ਤੋਂ ਵੀ ਵੱਧ ਝੂਠੀ ਹੈ, ਜਿਸ ਦਾ ਜਵਾਬ ਲੋਕ ਦੇਣਗੇ। ਉਧਰ ਨਰਿੰਦਰ ਕੌਰ ਭਰਾਜ ਆਪਣੇ ਪੁਰਾਣੇ ਸਟੈਂਡ ਤੇ ਕਾਇਮ ਨੇ।
आरोप लगाया गया कि लोटस ऑपरेशन के तहत मेरे से संपर्क किया गया, बंद कमरे में बात की गई और टिकट की ऑफर दी गई, टिकट के साथ साथ और भी कामों की ऑफर दी गई। इस प्रकार का एक मनगढ़ंत आरोप लगाया गया।
ਮੁੱਖ ਮੰਤਰੀ ਨਾਇਬ ਸੈਣੀ ਜੀ, ਜਿਨ੍ਹਾਂ ਦੇ ਵਿਚੋਲੀਏ ਜੋ ਮੈਨੂੰ ਪਿਛਲੇ ਪੰਜ ਛੇ ਦਿਨਾਂ ਤੋਂ ਜਿਹੜਾ ਰਾਬਤਾ ਕਰਦੇ ਰਹੇ ਮੁਲਾਕਾਤ ਦੇ ਦੌਰਾਨ, ਸੋ ਉਹਨਾਂ ਦੇ ਵੱਲੋਂ ਇੱਕ ਬੰਦ ਕਮਰਾ ਮੀਟਿੰਗ ਦੀ ਪ੍ਰਪੋਜ਼ਲ ਤੇ ਜਿਸ ਵਿੱਚ ਸੰਗਰੂਰ ਦੀ ਸਿਆਸਤ ਨੂੰ ਲੈ ਕੇ ਚਰਚਾ ਜਾਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਚਰਚਾ, ਈਵਨ ਇਹ ਕਿਹਾ ਗਿਆ ਕਿ ਮੇਰੇ ਵੱਲੋਂ ਕੋਈ ਡਿਮਾਂਡ ਹੈਗੀ ਆ ਤਾਂ ਉਹਨੂੰ ਵੀ ਪੂਰਾ ਕਰਨ ਦਾ ਵਿਸ਼ਵਾਸ ਆ ਜਿਹੜਾ ਉਹ ਦੇਣਗੇ। ਸੋ ਉਹਦੇ ਲਈ ਜਿਹੜੀ ਇੱਕ ਮੀਟਿੰਗ ਉਹ ਕਰਨਾ ਚਾਹੁੰਦੇ ਨੇ।
ਵਾਰ ਪਲਟਵਾਰ ਦੇ ਇਸ ਦੌਰ ਦੇ ਵਿਚਾਲੇ ਸੰਗਰੂਰ 'ਚ ਬੀਜੇਪੀ ਦੀ ਲੋਕਲ ਲੀਡਰਸ਼ਿਪ ਨੇ ਭਰਾਜ ਦਾ ਵਿਰੋਧ ਕੀਤਾ ਤੇ ਚੇਤਾਵਨੀ ਦਿੱਤੀ ਕਿ ਆਫਰ ਦੇਣ ਵਾਲੇ ਦਾ ਜਾਂ ਤਾਂ ਉਹ ਨਾ ਦੱਸਣ, ਨਹੀਂ ਤਾਂ ਕਾਰਵਾਈ ਲਈ ਤਿਆਰ ਰਹਿਣ। ਜਿਸ ਦਾ ਜਵਾਬ ਦਿੰਦਿਆਂ ਭਰਾਜ ਦਾ ਕਹਿਣਾ ਹੈ ਕਿ ਉਹਨਾਂ ਦਾ ਵਿਰੋਧ ਕਰਨ ਤੋਂ ਪਹਿਲਾਂ ਬੀਜੇਪੀ ਆਗੂ ਆਪਣੀ ਪੀੜ੍ਹੀ ਹੇਠਾਂ ਸੋਟਾ ਫੇਰਨ।
ਇਹਨਾਂ ਬੀਬਾ ਜੀ ਦੇ ਉੱਪਰ ਪਾਥੀਆਂ ਚੋਰੀ ਕਰਨ ਤੱਕ ਦੇ ਇਲਜ਼ਾਮ ਨੇ ਤੇ ਜਿਹੜੀ ਭਵਾਨੀਗੜ੍ਹ ਦੀ ਟਰੱਕ ਯੂਨੀਅਨ ਹੈ, ਉਹਦੇ ਚੋਂ ਪਚਵੰਜਾ ਲੱਖ ਰੁਪਈਆ ਲੈਣ ਦੇ ਇਲਜ਼ਾਮ ਨੇ ਤੇ ਇੱਥੋਂ ਤੱਕ ਇਹਨਾਂ ਦਾ ਗ੍ਰਾਫ ਗਿਰ ਚੁੱਕਿਆ ਹੈ ਕਿ ਪਿਛਲੀਆਂ ਜਿਹੜੀਆਂ ਬਲਾਕ ਸੰਮਤੀ ਦੀਆਂ ਚੋਣਾਂ ਹੁੰਦੀਆਂ ਨੇ, ਉਹਦੇ ਵਿੱਚ ਆਪਣੇ ਖੁਦ ਦੇ ਪਿੰਡ ਦੇ ਵਿੱਚੋਂ ਇਹ ਹਾਰ ਜਾਂਦੇ ਆ। ਸੰਗਰੂਰ ਦੀ ਡਿਵੈਲਪਮੈਂਟ ਵਾਸਤੇ ਕੁਝ ਨਹੀਂ ਕਰ ਰਹੇ। ਇਹਨਾਂ ਦੇ ਆਪਦੇ ਇੰਨੇ ਸਾਰੇ ਐਮਸੀ ਇਸ ਕਰਕੇ ਅਸਤੀਫਾ ਦੇ ਚੁੱਕੇ ਆ ਕਿਉਂਕਿ ਉਹਨਾਂ ਦੇ ਵਾਰਡਾਂ ਦੇ ਵਿੱਚ ਕੰਮ ਨਹੀਂ ਹੋ ਰਹੇ।
ਮੇਰੇ ਖਿਲਾਫ ਹੋਣ ਨਾਲ ਕੁਝ ਨਹੀਂ ਹੋਣਾ। ਮੈਂ ਉਹ ਇਹ ਇਹ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਦੇਖਣ ਨਾ ਵੀ ਉਹਨਾਂ ਨੂੰ ਕੀ ਜ਼ਰੂਰਤ ਪੈ ਗਈ ਕਿ ਅੱਜ ਸੰਗਰੂਰ ਤੋਂ ਇੱਕ ਸਿਟਿੰਗ ਐਮਐਲਏ ਤੇ ਸਰਕਾਰ ਜਿਨ੍ਹਾਂ ਦੀ ਹੈਗੀ ਆ, ਕਿ ਉਹ ਉਹਨਾਂ ਨੂੰ ਅਪਰੋਚ ਕਰ ਰਹੇ ਨੇ।
ਖੈਰ, ਵਿਧਾਇਕ ਭਰਾਜ ਦੇ ਇਲਜ਼ਾਮਾਂ 'ਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਮਾਮਲੇ ਦੀ ਜਾਂਚ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਆਪਰੇਸ਼ਨ ਲੋਟਸ ਦੇ ਇਲਜ਼ਾਮਾਂ ਨੇ ਆਮ ਆਦਮੀ ਪਾਰਟੀ ਅਤੇ ਬੀਜੇਪੀ ਨੂੰ ਮੁੜ ਇੱਕ ਦੂਜੇ ਦੇ ਵਿਰੁੱਧ ਖੜਾ ਕਰ ਦਿੱਤਾ ਹੈ। ਫਰੀਦਾਬਾਦ ਤੋਂ ਅਨਿਲ ਰਾਠੀ ਅਤੇ ਸੰਗਰੂਰ ਤੋਂ ਚਰਨਜੀਤ ਕੌਸ਼ਲ, news18 punjab.
ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਬੁਲਟ ਪ੍ਰੂਫ ਗੱਡੀ ਖਰੀਦੀ ਹੈ। ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਪੱਪੀ ਪ੍ਰਾਸ਼ਰ ਨੇ ਦੱਸਿਆ ਕਿ ਗੱਡੀ ਖਰੀਦੀ ਹੈ ਔਰ ਉਹਨਾਂ ਨੇ ਕਿਹਾ ਕਿ ਖਤਰੇ ਦੇ ਚੱਲਦਿਆਂ ਇਹ ਬੁਲਟ ਪ੍ਰੂਫ ਗੱਡੀ ਜਿਹੜੀ ਹੈ ਮੈਂ ਖਰੀਦੀ ਹੈ, ਤਾਂ ਪੁਲਿਸ ਨੇ ਮੇਰੀ ਸੁਰੱਖਿਆ ਵਧਾਈ ਹੈ। ਪੱਪੀ ਪ੍ਰਾਸ਼ਰ ਦਾ ਕਹਿਣਾ, ਮੈਨੂੰ ਪੁਲਿਸ ਨੇ ਚੌਕਸ ਰਹਿਣ ਦੇ ਲਈ ਕਿਹਾ ਔਰ ਜਿਸ ਨੂੰ ਲੈ ਕੇ ਉਹਨਾਂ ਨੇ ਖੁਦ ਆਪਣੀ ਇਹ ਬੁਲਟ ਪ੍ਰੂਫ ਗੱਡੀ ਜਿਹੜੀ ਹੈ ਉਸ ਨੂੰ ਖਰੀਦ ਲਿਆ ਹੈ ਔਰ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਪੱਪੀ ਪ੍ਰਾਸ਼ਰ।
ਮੈਨੂੰ ਸਿਰਫ ਇੰਨਾ ਕੁ ਪਤਾ ਲੱਗਿਆ ਵੀ ਤੁਹਾਨੂੰ ਜਿਹੜੀ ਆ ਸਿਕਿਉਰਿਟੀ ਵਧਾ ਕੇ ਔਰ ਤੁਸੀਂ ਸਿਕਿਉਰਿਟੀ ਦੇ ਅੰਡਰ ਰਹਿਣਾ ਔਰ ਥੋੜ੍ਹਾ ਜਿਹਾ ਚੁਸਤ ਹੋ ਕੇ ਰਹਿਣਾ ਵਾ। ਮੈਂ ਉਸ ਗੱਲ ਤੇ ਆਪਣੇ ਤੇ ਪਹਿਰਾ ਦੇ ਰਿਹਾ ਵਾਂ। ਬਾਕੀ ਥ੍ਰੈਟ ਵਾਲਾ ਕੋਈ ਸਾਨੂੰ ਡਰਨ ਵਾਲੀ ਕੋਈ ਨਹੀਂ। ਅਸੀਂ ਗੁਰੂਆਂ ਦੀ ਧਰਤੀ ਦੇ ਜੰਮਪਲ ਆ, ਸਾਡਾ ਤਾਂ ਇਤਿਹਾਸ ਆ। ਸਾਡੇ ਭਾਈਆਂ ਨੇ ਵੀ ਇਸ ਕੰਮ 'ਚ ਬਲੀਦਾਨ ਦਿੱਤਾ ਜਦੋਂ ਕਾਲੀਆਂ ਹਨੇਰੀਆਂ ਚੱਲਦੀਆਂ ਸੀਗੀਆਂ। ਡਰਨ ਡੁਰਨ ਵਾਲੀ ਕੋਈ ਗੱਲ ਨਹੀਂ, ਉਸ ਰੱਬ ਤੋਂ ਬਿਨਾਂ ਕਿਸੇ ਤੋਂ ਨਹੀਂ ਡਰਦੇ। ਹਾਂਜੀ, ਨਹੀਂ, ਕੰਪਲੇਂਟ ਮੈਂ ਕੀ ਕਰਨੀ ਹੈ, ਮੈਨੂੰ ਤਾਂ ਪ੍ਰਸ਼ਾਸਨ ਨੇ ਪ੍ਰਸ਼ਾਸਨ ਨੇ ਕਿਹਾ।
ਕਿਹੜੀ ਕਿਹੜੀ ਗਾਈਡਲਾਈਨ ਚ ਰਹਿਣ ਤੇ ਕਿਹਾ ਤੁਹਾਨੂੰ ਪ੍ਰਸ਼ਾਸਨ ਨੇ?
ਦੇਖੋ, ਉਹਨਾਂ ਨੇ ਇਹੀ ਕਿਹਾ ਵੀ ਜ਼ਿਆਦਾ ਰਸ਼ ਵਾਲੀ ਜਗ੍ਹਾ ਤੇ ਨਹੀਂ ਜਾਣਾ ਤੇ ਜਿੱਥੇ ਕਿਤੇ ਕੋਈ ਹੋਵੇ ਉੱਥੇ ਪਹਿਲਾਂ ਉਸ ਹਲਕੇ ਦੇ ਐਸਐਚਓ ਨੂੰ ਦੱਸੋ। ਮੈਂ ਉਸ ਗੱਲ ਤੇ ਪਹਿਰਾ ਦੇ ਰਿਹਾ।
ਖੈਰ, ਅੱਗੇ ਵਧਦੇ ਹਾਂ। ਉਧਰ ਬਿਕਰਮ ਮਜੀਠੀਆ ਦਾ ਵੱਖਰਾ ਅੰਦਾਜ਼ ਵੇਖਣ ਨੂੰ ਮਿਲਿਆ। ਜਾਰਡਨ ਸੰਧੂ ਦੀਆਂ ਬੋਲੀਆਂ ਤੇ ਮਜੀਠੀਆ ਥਿਰਕਦੇ ਹੋਏ ਨਜ਼ਰ ਆਏ ਨੇ।